Hey guys, good morning, Sat Sri Akal, welcome to my new vlog. ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਆਪਾਂ ਚਾਹ ਕਰਤੀ, ਅੱਜ ਮੈਂ ਬਣਾਈ ਹੈ ਚਾਹ, ਤੇ ਕਿਉਂਕਿ ਮਨਪ੍ਰੀਤ ਨੂੰ ਰਾਤ ਦਵਾਈ ਦਿੱਤੀ ਤੇ ਉਹ ਸੁੱਤੀ ਪਈ ਆ, ਉੱਠਿਆ ਨਹੀਂ ਜਾਂਦਾ ਉਹ ਤੋਂ, ਔਖਾ ਹੋ ਰਿਹਾ ਸਿਸਟਮ ਬਹੁਤ, ਸਰੀਰ ਜਮਾਂ ਬਿਲਕੁਲ ਡਾਊਨ ਹੋ ਜਾਂਦਾ ਜਦੋਂ ਦਵਾਈ ਦਿੰਦੇ ਤਾਂ। ਤੇ ਫਿਰ ਚਾਹ ਬਣਾਉਣੇ, ਚਾਹ ਪਿਆਣੇ, ਚਾਹ ਪਿਆ ਕੇ ਫਿਰ ਉਠਾਵਾਂਗੇ। ਲਓ ਜੀ, ਚਾਹ ਬਣਾ ਲਿਆ ਮੈਂ, ਚਾਹ ਲਿਆ ਕੇ ਰੱਖਤੀ ਅੱਗੇ, ਨਾਲ ਬਿਸਕੁਟ ਰੱਖਤੇ, ਨਮਕੀਨ ਰੱਖਤਾ। ਹੈ ਨਾ ਟੌਰ? ਹੈਲੋ। ਹਾਂ, ਕਿਵੇਂ ਹੁਣ? ਅੱਖਾਂ ਖੁੱਲ੍ਹੀਆਂ ਕਿ ਨਹੀਂ? ਚੰਗੀ ਤਰ੍ਹਾਂ ਨਹੀਂ ਖੁੱਲ੍ਹਦੀਆਂ ਪਈਆਂ ਜੀ। ਆਹ ਦਵਾਈ ਨਾ ਬਹੁਤ ਖਤਰਨਾਕ ਹੈ ਯਾਰ, ਇਹ ਜਿਹੜੀ ਗੋਲੀ ਦਿੰਦੇ, ਅੱਧੀ ਗੋਲੀ ਲਈ ਸੀ ਨਾ? ਹਾਂ, ਅੱਧੀ ਗੋਲੀ ਨੇ ਵੀ ਇੰਨਾ ਉਹ ਕਰਤਾ। ਚੱਲ ਚਾਹ ਪੀ, ਚਾਹ ਪੀ ਕੇ ਥੋੜ੍ਹਾ ਹੋਏਗਾ ਸੈੱਟ, ਫਿਰ ਆਪਾਂ ਚੱਲਦੇ ਹਾਂ, ਕੋਈ ਟੀਕਾ ਲਵਾ ਕੇ ਲਿਆਉਣਾ, ਠੀਕ ਹੈ? ਹੈਂ? ਹਾਂ, ਇਹਦੇ ਕੱਲ੍ਹ ਦੌੜ ਲਾਈ, ਆਈ ਤਾਂ ਫਸਟ ਸੀ, ਪਰ ਲੱਤਾਂ ਦਰਦ ਹੋਣ ਲੱਗ ਗਈਆਂ, ਕਿਉਂ ਕਦੇ ਦੌੜ ਲਾਈ ਨਹੀਂ। ਪਹਿਲਾਂ ਮੈਂ ਲੈ ਕੇ ਜਾਂਦਾ ਹੁੰਦਾ ਸੀ ਇਹਨਾਂ ਨੂੰ ਸਵੇਰੇ ਸਵੇਰੇ, ਹੁਣ ਜਾਂਦੇ ਨਹੀਂ ਇਹ। ਇਹਨਾਂ ਨੂੰ ਕਮੈਂਟ ਕਰਕੇ ਕਹੋ ਦੌੜ ਲਾਉਣ ਸਵੇਰੇ ਸਵੇਰੇ ਜਾਇਆ ਕਰਨ ਮੇਰੇ ਨਾਲ, ਇਹਨਾਂ ਨੂੰ ਲੈ ਕੇ ਜਾਇਆ ਕਰਾਂਗਾ ਮੈਂ। ਹਾਂਜੀ, ਮੈਂ ਹੁਣ ਚੱਲਿਆ ਇੰਜ ਐਨਰਜੀ ਪਾਉਣ ਵਾਸਤੇ। ਠੀਕ ਹੈ, ਐਨਰਜੀ ਹੋ ਗਈ ਬਿਲਕੁਲ ਖਤਮ। ਵੈਸੇ ਮੇਰੇ ਨਾਲ ਚੀਕਣ ਵਾਸਤੇ ਵਾਧੂ ਹੈ। ਚਲੋ ਚੱਲਦੇ ਆਂ। ਆ ਗਏ, ਅੱਜ ਲੈ ਕੇ ਜਾਂਦੇ ਆ ਛੋਲੇ ਭਟੂਰੇ, ਛੋਲੇ ਭਟੂਰੇ ਖਾਵਾਂਗੇ। ਉਹ ਦੇਖੋ ਉਧਰ ਕਿਵੇਂ ਨਿਗਾਹ ਮਾਰਦੀ ਹੈ, ਤੰਦੂਰ 'ਚ ਵੜਨ ਹੋਈ ਪਈ ਹੈ, ਕੀ ਚੱਕਰ ਹੈ ਤੇਰੇ? ਛੋਲੇ ਭਟੂਰੇ ਤੇ ਨਾਨ ਲੈ ਕੇ ਜਾਵਾਂਗੇ ਘਰੇ, ਲਿਆ ਕੇ ਖਾਵਾਂਗੇ ਫਿਰ ਜੀ। ਛੋਲੇ ਭਟੂਰਿਆਂ ਦਾ ਤੇ ਨਾਨ ਦਾ ਤੇ ਉਹ ਲੈ ਰਹੇ, ਆਨੰਦ ਲਿਆ ਜਾ ਰਿਹਾ ਹੈ, ਬੜੇ ਮਜ਼ੇ ਨਾਲ ਖਾਏ ਜਾ ਰਹੇ ਨੇ। ਤੇ ਇੱਥੇ ਹਰਮਨ, ਤੁਹਾਡੇ ਕਿਵੇਂ ਪੈ ਗਿਆ, ਕੀ ਗੱਲ ਆ? ਹੈਂ? ਆ ਵੇਖੋ ਮੇਰੇ ਵਾਸਤੇ, ਠੀਕ ਹੈ ਜੀ। ਟਾਈਮ ਬਹੁਤ ਲੱਗ ਗਿਆ ਉੱਥੇ ਲੱਗੇ, ਕਿੰਨੇ ਲੱਗੇ? 2 ਘੰਟੇ ਲੱਗ ਗਏ ਉੱਥੇ? 2 ਘੰਟੇ ਉੱਥੇ ਖਲੋਤੇ ਖਲੋਤੇ ਲੱਗ ਗਏ, ਭੀੜ ਬਹੁਤ ਸੀ ਉੱਥੇ ਜਿੱਥੋਂ ਲੈ ਕੇ ਆਏ ਆ ਛੋਲੇ ਭਟੂਰੇ। ਕਿਵੇਂ ਲੱਗਿਆ ਟੇਸਟ? ਸਹੀ ਹੈ? ਤੈਨੂੰ ਕਿਵੇਂ ਲੱਗਿਆ ਨਵਦੀਪ? ਵਧੀਆ। ਚਲੋ ਛਕੋ। ਹਰਮਨ ਪੁੱਤੀ, ਤੂੰ ਕਿਵੇਂ ਆਡੇ ਜੇ ਬੈਠਾ, ਕੀ ਚੱਕਰ ਹੈ? ਹੈਂ? ਗੁੱਸੇ ਹੈਗੇ? ਇੱਧਰ ਵੇਖੀਂ, ਉੱਧਰ ਵੇਖ। ਹਾਂ, ਹੈਗਾ ਫਰਕ। ਤੇਰੀ ਤੱਕਣੀ 'ਚ ਫਰਕ ਪਿਆ ਵਾ ਬੇਟਾ। ਕਿ ਤੂੰ ਝਿੜਕਿਆ ਸੀ ਇਹਨੂੰ?
ਸਾਰਿਆਂ ਨੂੰ ਝਿੜਕਿਆ। ਇੱਕ ਨੂੰ ਨਹੀਂ।
ਤੇਰਾ ਕੰਮ ਕੀ ਹੈ? ਹਿਟਲਰ?
ਸਾਰਿਆਂ ਨੂੰ ਝਿੜਕਿਆ ਮੈਂ ਤਾਂ।
ਹਿਟਲਰ ਹੈ ਤੂੰ ਫਿਰ ਤਾਂ ਤੂੰ। ਮੈਂ ਸੱਚੀ ਕਹਿਣਾ ਨਾ, ਇਹ ਹਿਟਲਰ ਹੈ।
ਨਹੀਂ, ਫਿਰ ਕੁਝ ਕੰਮ ਕਰਦੇ ਨਹੀਂ ਹੈਗੇ ਜਮਾਂ ਹੀ।
ਇਹ ਸੁੱਤੇ ਪਏ ਸੀ, ਫੋਨ ਵੇਖੀ ਜਾਂਦੇ, LED ਵੇਖੀ ਜਾਂਦੇ ਸੀ। ਹੁਣ ਮੈਂ ਵੀ ਕਰਦਾ ਸਟਾਰਟ, ਖਾ ਕੇ ਮਸਤੀ ਨਾਲ ਸੌਵਾਂਗੇ ਫਿਰ, ਠੀਕ ਹੈ? ਤੂੰ ਨਹੀਂ ਸੌਣਾ? ਚੱਕ
ਮੈਂ ਸੌਂਦੀ ਪਈ ਹਾਂ ਹੁਣ, ਤਾਂ ਉੱਠੀ ਆਂਗੀ।
ਹਾਂ, ਵੈਰੀ ਗੁੱਡ, ਹੁਣੇ ਉੱਠੀ ਆ।
ਕੱਪੜੇ ਧੋਣੇ ਨੇ, ਘਰ ਦਾ ਕੰਮ ਕਰਨਾ ਹੈ ਸਾਰਾ ਪਿਆ ਮੇਰਾ। ਅੱਛਾ। ਠੀਕ ਹੈ, ਇਹਨਾਂ ਨੇ ਇੰਜੈਕਸ਼ਨ ਲਵਾਇਆ ਗਾ, ਇਸ ਕਰਕੇ ਕਿ ਹੁਣ
ਇਹਨੂੰ ਜਮਾਂ ਐਨਰਜੀ ਵਾਲਾ ਇੰਜੈਕਸ਼ਨ ਲਵਾ ਕੇ ਆਇਆ ਮੈਂ। ਡਾਕਟਰ ਨੂੰ ਕਿਹਾ ਸੀ ਮੈਂ ਐਨ ਜਮਾਂ ਹੋ ਜੇ, ਬਿਲਕੁਲ 70 ਤੇ ਹੋ ਜੇ, ਕੰਮ ਕਰੇ ਵਧੀਆ, ਠੀਕ ਹੈ ਨਾ?
ਤਾਂ ਡਾਂਟ ਪਈ ਇਹਨਾਂ ਨੂੰ ਸਾਰਿਆਂ ਨੂੰ ਕਿ ਵੀ ਮਾੜਾ ਮੋਟਾ ਤੇ ਕਰ ਲੈਂਦੇ।
ਅੱਛਾ, ਤੇ ਮੈਨੂੰ ਕਿਸ ਵਾਸਤੇ ਪੈਂਦੀ ਰਹਿੰਦੀ ਡਾਂਟ? ਮੈਨੂੰ ਵੀ ਝਿੜਕਦੀ ਰਹਿੰਦੀ ਹੈ। ਮੈਂ ਵਿਚਾਰਾ ਕੀ ਕਹਿਣਾ, ਕੁਛ ਵੀ ਨਹੀਂ ਕਹਿੰਦਾ। ਹੈਂ? ਮੈਂ ਤਾਂ ਕੁਛ ਨਹੀਂ ਕਹਿੰਦਾ।
ਅੱਛਾ।
ਆਹੋ। ਹਾਂ, ਕੀ ਕਰਦੀ ਪਈ ਐ? ਹਜੇ ਖਾਣਾ ਪੀਣਾ ਖਾ ਕੇ ਉੱਥੇ ਹੀ ਰੱਖਿਆ ਪਿਆ ਹੈ ਤੇ ਦਵਾਈਆਂ ਪਹਿਲਾਂ ਚੱਕ ਲਈਆਂ ਨੇ। ਦਵਾਈ ਲਵੇਗੀ ਤਾਂ ਹੀ ਇਹਦਾ ਕੁਛ ਬਣੇਗਾ। ਆਹ ਇੱਕ ਪੀਣ ਵਾਲੀ ਦਵਾਈ ਦਿੱਤੀ ਹੈ।
ਇਹ ਹੈਗੀ ਸੀ ਮੰਮੀ ਕੋਲ।
ਇਹ ਪੀਣ ਵਾਲੀ ਦਵਾਈ ਕਿਸ ਵਾਸਤੇ ਹੈ?
ਆਹ ਦਿਮਾਗ ਵਾਸਤੇ।
ਉਹ ਖੋਪੜੀ ਛਾਪੀ ਹੋਈ ਇਹਦੇ ਤੇ। ਕਰੀਂ ਉਰਾਂ, ਪਰਾਂ ਕਰੀਂ, ਇਹ ਦਿਖਾਈਂ। ਆਹ ਦੇਖੋ, ਖੋਪੜੀ ਛਾਪੀ, ਤਰੰਗਾਂ ਨਿਕਲੀ ਜਾਂਦੀਆਂ ਨੇ ਵਿੱਚੋਂ। ਠੀਕ ਹੈ। ਜਾ ਯਾਰ, ਕੋਈ ਹਾਲ ਨਹੀਂ ਯਾਰ, ਸੱਚੀ। ਉਧਰੋਂ ਆਪਣਾ ਵਲੌਗ ਦੇਖਿਆ ਜਾ ਰਿਹਾ ਹੈ ਅੱਜ ਦਾ। ਨਹੀਂ, ਟੈਨਸ਼ਨ ਦਿੰਦੇ ਨੇ, ਟੈਨਸ਼ਨ ਦਿੰਦੇ ਨੇ। ਦੇਣ ਨੂੰ ਤਾਂ ਬਹੁਤ ਕੁਝ ਦਿੰਦਾ, ਕੋਈ ਜ਼ਰੂਰੀ ਲੈਣੀ ਹੈ ਚੀਜ਼? ਜਿਹੜੀ ਨਹੀਂ ਪਸੰਦ ਹੈਗੀ ਨਾ ਲਓ। ਧੱਕਾ ਹੈ ਕੋਈ?
ਤੂੰ ਦੇਣਾ ਈ
ਤੂੰ ਦੇਣਾ ਈ ਜ਼ਬਰਦਸਤੀ। ਮੇਰਾ ਮਾੜਾ ਹੈ ਗੱਲ, ਗੁੱਸੇ 'ਚ ਆਇਆ ਕੁਛ ਕਹਿ ਦਾਂ, ਤੇਰੇ ਸਮਝ ਆ ਜਾਂਦੀ ਹੈ। ਆਰਾਮ ਨਾਲ ਤੈਨੂੰ ਕੁਛ ਮਰਜ਼ੀ ਸਮਝਾਈ ਜਾਵਾਂ, ਤੇਰੇ ਸਮਝ ਨਹੀਂ ਆਉਂਦਾ ਕੁਛ ਵੀ। ਖਾ ਲਾ ਉਹਨਾਂ ਨੂੰ, ਕੀ ਕਰੀ ਨਾ, ਮੰਦਰੀ ਜਾਣੀ ਹੈ। ਆਹ ਸਟਾਈਲ।
ਮੂੰਹ 'ਚ ਨਾ ਡੈਡੀ ਖੁਰ ਗਈ ਸੀ।
ਗੋਲੀ ਖੁਰ ਗਈ ਮੂੰਹ 'ਚ ਹੀ? ਚੱਲ ਵਧੀਆ, ਟੇਸਟ ਵਧੀਆ ਹੋ ਗਿਆ ਨਾ ਹੁਣ।
ਹਾਂ, ਵਧੀਆ ਹੋ
ਗਿਆ। ਸਹੀ ਹੈ। ਅਸੀਂ ਅੱਜ ਬਾਜ਼ਾਰ 'ਚ ਸ਼ਾਪਿੰਗ ਕਰਕੇ ਆਏ ਆਂ। ਆਹ ਕੀ ਹੈ? ਹਾਰਪਿਕ।
ਟਾਇਲਟ
ਤੇ ਵਾਸਤੇ। ਹਾਂ, ਉਹ ਕਲਰ ਮੇਰੀ ਦਾੜ੍ਹੀ ਵਾਸਤੇ।
ਇਹ ਸ਼ੈਂਪੂ।
ਇਹ ਸ਼ੈਂਪੂ ਹੈ।
ਪਾਪਾ ਲਾਂਦੇ ਹੀ ਨਹੀਂ।
ਹੈਂ?
ਆਹ ਤਾਂ ਲਾਂਦੇ ਹੀ ਨਹੀਂ ਸ਼ੈਂਪੂ।
ਕੌਣ?
ਇਹ ਤੇਰੇ ਵਾਸਤੇ ਲਿਆਂਦਾ, ਤੇਰੇ ਵਾਲ ਘੁੰਗਰਾਲੇ ਜਿਹੇ ਹੈਗੇ ਨਾ, ਕਹਿੰਦੇ ਨੇ ਸਿਲਕੀ ਸਿਲਕੀ ਹੋ ਜਾਣਗੇ।
ਅੱਛਾ।
ਦੱਸੋ ਜੇ ਸਹੀ ਹੈ ਕਿ ਕੰਪਨੀ ਕਿਹੜੀ ਹੈ?
ਓ ਹੈਲੋ, ਕੰਪਨੀ ਦੀ ਪ੍ਰਮੋਸ਼ਨ ਨਹੀਂ ਕਰਨੀ, ਤੂੰ ਚੱਲ ਆਪਣਾ ਕੰਮ ਕਰ। ਆਹ ਵੇਖੋ ਇੱਧਰ, ਆਹ ਸੂਟ ਕਿਹਦਾ ਹੈ, ਇਹ ਗੈਸ ਕਰੋ।
ਹਾਂ, ਦੱਸੋ।
ਕਿਹਦਾ ਹੈ?
ਮੇਰਾ।
ਨਵਦੀਪ ਦਾ ਹੈ।
ਨਵਦੀਪ ਦਾ ਹੈ।
ਤੇ ਆਹ ਲਿਆਂਦੇ ਨੇ ਪੈਨ ਜਵਾਕਾਂ ਵਾਸਤੇ, ਕਾਲੇ ਤੇ ਨੀਲੇ, ਤੇ ਆਹ ਫਲੂਇਡ ਹੈ।
ਇਹ ਕੀ ਹੈ?
ਇਹ ਉਹ ਹੈ ਖੁਸ਼ਬੂ ਵਾਸਤੇ, ਟਾਇਲਟ ਚਲਾਉਣ ਵਾਸਤੇ, ਠੀਕ ਹੈ।
ਆਹ ਘੜੀ ਵਾਸਤੇ ਸੈੱਲ।
ਘੜੀ ਵਾਸਤੇ ਸੈੱਲ ਲਿਆਂਦੇ ਨੇ। ਤੇ ਚੀਜ਼ ਹੋਰ ਲਿਆਂਦੀ ਹੈ ਮੇਰੇ ਵਾਸਤੇ, ਦੋ ਲੋਅਰਾਂ ਤੇ ਦੋ ਟੀ-ਸ਼ਰਟਾਂ। ਇਹ ਲੋਅਰ।
ਕਿਉਂ? ਓਏ, ਮੈਂ ਇਹਦੇ ਕੱਪੜੇ ਤੇ ਲਿਆਈ ਰੱਖਣੀ ਆ, ਠੀਕ ਹੈ ਨਾ? ਹਾਂ।
ਲੜੀ ਜਾਂਦੇ ਦੋਵੇਂ। ਇਹ ਦੋ ਲੋਅਰਾਂ ਤੇ ਆਹ ਟੀ-ਸ਼ਰਟ, ਟੀ-ਸ਼ਰਟ ਦਾ ਕਲਰ ਦੇਖੋ।
ਆਹ ਕਿਹੜਾ ਰੰਗ ਹੈ?
ਹੈਂ?
ਆਹ ਕਿਹੜਾ ਰੰਗ ਹੈ?
ਇਹ ਵਧੀਆ ਹੈ, ਕੰਮ ਕਾਰ ਚ ਪਾਉਣ ਵਾਲਾ ਰੰਗ ਵਧੀਆ ਹੈ।
ਇਹ ਕੰਮ ਕਾਰ ਚ ਹੈਗਾ ਕਿਹੜਾ ਰੰਗ ਹੈ, ਮੈਂ ਤਾਂ ਪੁੱਛਦੀ ਪਈ ਆ।
ਆਹ ਬਲੂ ਹੈ ਹਲਕਾ।
ਹਲਕਾ ਬਲੂ।
ਲਾਈਟ।
ਹਾਂ।
ਲਾਈਟਿਸ਼ ਪਰਪਲ ਹੈ।
ਹੈਂ?
ਲਾਈਟਿਸ਼ ਪਰਪਲ ਹੈ।
ਕੰਮ ਵਿੱਚ ਇਹਨਾਂ ਵਾਸਤੇ ਕੱਪੜੇ ਕੋਈ ਨਹੀਂ ਹੈਗੇ ਸੀ।
ਮੰਮੀ ਤਾਂ
ਹਾਂ, ਕੰਮ 'ਚ ਪਾਉਣ ਵਾਸਤੇ ਵਧੀਆ ਨੇ, ਸਹੀ।
ਪਰ ਇਹ ਸਾਰੇ ਪਾਸੇ ਯੂਜ਼ ਹੀ ਕਰ ਲੈਂਦੇ ਨੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
<laughs> ਤੋ ਕੱਪੜੇ ਧੋਤੇ ਹੋਣੇ ਚਾਹੀਦੇ ਨੇ, ਕੱਪੜਿਆਂ ਦੇ ਵਿੱਚ ਮੈਲ ਨਹੀਂ ਹੋਣੀ ਚਾਹੀਦੀ, ਠੀਕ ਹੈ ਨਾ? ਤਾਂ ਕੱਪੜੇ ਸਾਰੇ ਹੀ ਵਧੀਆ ਹੁੰਦੇ ਨੇ।
ਸਹੀ ਕਰਦੇ ਨੇ,
ਠੀਕ ਹੈ, ਹਾਂ।
ਜੀ ਮੰਮੀ ਜੀ ਹੁਣ ਇੱਥੇ ਝਾੜੂ ਲਾਉਂਦੇ ਪਏ ਨੇ। ਮੰਮੀ ਸਾਨੂੰ ਕਹਿ ਗਏ ਸੀ, ਫਿਰ ਵੀ ਅਸੀਂ ਲਾਈ ਨਹੀਂ। ਕੋਈ ਨਹੀਂ, ਮੈਂ ਭਾਂਡੇ ਮਾਂਜ ਤੇ ਹੁਣ ਮੈਂ ਨਹਾਂਦੀ ਹਾਂ। ਵੀਰਾ ਜੀ ਇੱਥੇ ਬਹੁਤ ਪੁੰਨੇ ਦਾ ਕੰਮ ਕਰਦਾ ਪਿਆ ਹੈ, ਪੋਚਾ ਲਾਉਂਦਾ ਪਿਆ ਹੈ। ਕਿਉਂ ਨਹੀਂ ਕਰ ਸਕਦੀ? ਮੈਂ ਕਰਦੀ ਹਾਂ, ਠੀਕ ਹੈ ਨਾ? ਡੈਡੀ ਜੀ ਖਾ ਪੀ ਕੇ ਇੱਥੇ ਆਰਾਮ ਫਰਮਾਉਂਦੇ ਪਏ ਨੇ। ਡੈਡੀ ਜੀ, ਡੈਡੀ, ਉੱਠੇ ਪਏ ਹੋ? ਦੇਖੋ ਟਾਈਮ ਕਿੰਨੇ ਵੱਜ ਗਏ? 2:30 ਵੱਜ ਗਏ। ਹੁਣ ਸੇ ਡੈਡੀ 5 ਵਜੇ ਉੱਠਣਗੇ।
ਪੋਚਾ ਲਾ ਕੇ ਇੱਥੇ ਬੈਠ ਗਿਆ ਹੈਗਾ। ਵਧੀਆ ਧੋਤਾ ਸੀ ਫਰਸ਼ ਵੀ। ਮੈਂ ਤੇ ਹਰਮਨ ਦੋਵੇਂ ਜਣੇ ਲੱਗੇ ਰਹੇ ਆਂ। ਪੋਚਾ ਇਧਰੋਂ ਪੋਚਾ ਲਾਤਾ, ਉਧਰੋਂ ਅਸੀਂ ਧੋਤਾ ਪਰਲੇ ਪਾਸੇ। ਤੇ ਅੱਜ ਕੰਮ ਨੂੰ ਬੜੇ ਲੇਟ ਹੋ ਗਈ, ਕਿਉਂਕਿ 11 ਵਜੇ ਮੈਂ ਉੱਠੀ ਅੱਜ, ਅੱਖਾਂ ਖੁੱਲੀਆਂ ਸੀ ਮਾੜੀਆਂ ਜਿਹੀਆਂ। ਫਿਰ ਉਸ ਤੋਂ ਬਾਅਦ ਮੈਂ ਦਵਾਈ ਲੈਣ ਗਈ। ਦਵਾਈ ਲੈ ਕੇ 2 ਘੰਟੇ ਲੱਗ ਗਏ ਸਾਨੂੰ ਹਸਪੀਟਲ 'ਚ। ਫਿਰ ਉਸ ਤੋਂ ਬਾਅਦ ਘਰੇ ਆਏ, ਖਾਣਾ ਪੀਣਾ ਖਾਧਾ। ਉਸ ਤੋਂ ਬਾਅਦ ਧੋਣ ਲੱਗ ਗਏ ਫਰਸ਼ ਫੁਰਸ਼, ਪੋਚਾ ਲਾਇਆ, ਮਸ਼ੀਨ ਵੀ ਲਾਤੀ, ਹੁਣ ਤਾਂ ਕੱਪੜੇ ਵੀ ਧੋਣੇ। ਨਵਦੀਪ ਗਈ ਹੈ ਨਹਾਣ, ਫਿਰ ਉਸ ਤੋਂ ਬਾਅਦ ਹਰਮਨ ਨਹਾਵੇਗਾ। ਸਾਰਾ ਦਿਨ ਇਵੇਂ ਨਿਕਲ ਜਾਵੇਗਾ ਸਾਡਾ ਅੱਜ।
ਹੁਣ ਮੈਂ ਨਹਾ ਲਈ ਤੇ ਕੇਸ ਧੋਣੇ ਤੇ ਹੁਣ ਮੈਂ ਸਕੂਲ ਦਾ ਕੰਮ ਕਰੂੰਗੀ। ਮੈਮ ਨੇ ਪੰਜਾਬੀ ਨੇ ਬਹੁਤ ਜ਼ਿਆਦਾ ਕੰਮ ਦਿੱਤਾ ਸੀ ਤੇ ਮੈਂ ਬੁੱਕ ਲਿਜਾਣਾ ਭੁੱਲ ਗਈ ਸੀ, ਘਰੇ ਹੀ ਸੀ। ਤੇ ਮੈਮ ਨੇ ਸਾਨੂੰ ਸਾਰੇ ਕਰਵਾ ਦਿੱਤੇ ਸੀ ਅੰਡਰਲਾਈਨ ਵੀ ਕਿੱਥੇ ਕਿੱਥੇ ਕਰਨੇ ਨੇ। ਤੇ ਹੁਣ ਮੈਂ ਕਰੂੰ ਸਕੂਲ ਦਾ ਕੰਮ, ਫਿਰ ਮਿਲਦੇ ਹਾਂ।
ਹਾਂਜੀ ਗਾਇਸ, ਆਪਣਾ ਖਾਣਾ ਪੀਣਾ ਹੋ ਗਿਆ, ਆਪਾਂ ਹੁਣ ਸੌਣ ਵਾਸਤੇ ਰੈਡੀ ਆ ਜਮਾਂ। ਠੀਕ ਹੈ ਜੀ। ਕਿਉਂ? ਕੀ ਹੋਰ ਕੀ, ਸੌਣਾ ਹੀ ਆ ਹੁਣ। ਸਵੇਰੇ ਫਿਰ ਉੱਠਦੇ ਨਹੀਂ ਟਾਈਮ ਨਾਲ, ਸਵੇਰੇ ਸਕੂਲ ਜਾਣਾ, ਠੀਕ ਆ ਨਾ?
ਮੈਨੂੰ ਵੀ ਪਤਾ ਜਾਣਾ ਹੀ ਹੈ।
ਤੇ ਸੌਣ ਦੀ ਤਿਆਰੀ ਕਰੋ। ਮਨਪ੍ਰੀਤ ਟਾਈਮ ਨਾਲ ਸੌਂ ਗਈ, ਤਬੀਅਤ ਉਹਦੀ ਠੀਕ ਨਹੀਂ ਹੈਗੀ ਅੱਜ। ਟੀਕਾ ਟੂਕਾ ਲਵਾ ਕੇ ਲਿਆਇਆ, ਦਵਾਈ ਵੀ ਦਵਾ ਕੇ ਲਿਆਇਆ, ਪਰ ਹੈ ਨਹੀਂ, ਤਬੀਅਤ ਠੀਕ ਨਹੀਂ ਹੈਗੀ, ਸੌਂ ਗਈ ਆ ਉਹ। ਤੇ ਆਪਾਂ ਇਸ ਵਲੌਗ ਨੂੰ ਕਰਦੇ ਹਾਂ ਐਂਡ। I hope ਤੁਹਾਨੂੰ ਪਸੰਦ ਆਇਆ ਹੋਵੇਗਾ ਵਲੌਗ। ਜੇ ਪਸੰਦ ਆਇਆ ਤਾਂ ਨਏ ਹੋ ਚੈਨਲ ਤੇ ਤਾਂ ਸਬਸਕ੍ਰਾਈਬ ਕਰ ਦਿਓ।
ਮੈਨੂੰ ਤਾਂ ਆਹ ਵੀ ਨਹੀਂ ਪਤਾ ਅੱਜ ਕੀ ਬਣਾਇਆ ਤੁਸੀਂ।
ਕੀ ਪਤਾ ਨਹੀਂ, ਸਵੇਰੇ ਵਲੌਗ ਦੇਖੀਂ ਫਿਰ ਕੀ ਬਣਾਇਆ ਕੀ ਨਹੀਂ।
ਭੁੱਲ ਗਈ।
ਹਾਂ, ਸਵੇਰੇ ਵਲੌਗ ਦੇਖੇਂਗੇ ਪਤਾ ਲੱਗੇਗਾ।
ਦੁਕਾਨ ਹੀ ਨਹੀਂ ਲਾਈ ਨਾ।
ਹਾਂ, ਅੱਜ ਦੁਕਾਨ ਲੱਗੀ ਨਹੀਂ, ਤੇਰੀ ਮੰਮੀ ਬਿਮਾਰ ਸੀ ਜ਼ਿਆਦਾ, ਤਾਂ ਕਰਕੇ। ਚਲੋ ਆਪਾਂ ਇਸ ਵਲੌਗ ਨੂੰ ਕਰਦੇ ਹਾਂ ਐਂਡ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨੈਕਸਟ ਵਲੌਗ 'ਚ। ਬਾਏ। <laughs>